ਹਾਂਜੀ, ਕਿੱਦਾਂ ਸਾਰੇ? ਸਰਹੰਦ ਨਹਿਰ ਤਾਂ ਜਮਾਂ ਹੀ ਖਾਲੀ ਪਈ ਆ। ਇੱਧਰ ਆਹ ਨਦੀ ਸਿਸਵਾਂ ਚੱਲ ਰਹੀ ਹੈ ਐਨ ਪੂਰੀ ਵਿਚਾਲੇ ਵਿਚਾਲੇ। ਆਹ ਦੇਖੋ, ਅੱਜ ਮੌਸਮ ਸਾਫ਼ ਕਰਕੇ ਨਾ ਇੰਨੀ ਐਂ ਲੱਗਦਾ ਪਹਾੜ ਜਿੱਦਾਂ ਨੇੜੇ ਹੀ ਹੁੰਦੇ। ਦੇਖੋ, ਐਨ ਸਾਫ਼ ਦਿਖਦੇ ਆ ਅੱਜ। ਜਮਾਂ ਐਂ ਲੱਗਦਾ ਵੀ ਜਿੱਕਣ ਨੇੜੇ ਹੀ ਹੁੰਦੇ ਆ। ਅੱਜ ਆ ਰਹੇ ਲੋਕ ਟਰਾਲੀਆਂ ਭਰ ਭਰ ਕੇ, ਦੇਖੋ, ਉੱਥੇ ਨੂੰ ਬੰਨ੍ਹ ਪਰ ਨੂੰ ਲੈ ਕੇ। ਬੜੀ ਸੇਵਾ ਚੱਲ ਰਹੀ ਹੈ ਲੋਕਾਂ ਦੀ ਉਰੇ। ਬੇਲੇ ਨਾ ਰੇਤਾ ਉਤਾਰ ਲੈਂਦੇ ਆ ਉਰੇ ਟਰਾਲੀਆਂ ਗੈਲ, ਟਿੱਪਰਾਂ ਗੈਲ, ਫਿਰ ਉਰੇ ਤੇ ਜਾਂਦੇ ਲਿਆਨੇ ਟਰਾਲੀਆਂ ਗੈਲ ਅੱਗੇ ਥੈਲਿਆਂ 'ਚ ਭਰ ਭਰ ਕੇ। ਹੈਗਾ, ਹੈਗਾ ਰਾਹ ਪਰਲੇ ਨੂੰ ਆ ਜਾਣਾ ਰਸਤੇ ਨੂੰ। ਰਸਤੇ ਬਹੁਤ ਹੋ ਰਹੇ, ਰਸਤੇ ਨੂੰ ਟੈਨਸ਼ਨ ਨਾ ਦੇ। ਐਦੀ ਬੰਨ੍ਹ ਪਰ ਆ ਜਾਣਾ ਆਪਣਾ।
ਉਹ ਲੰਗਰ ਲੈ ਕੇ ਗਏ ਵੇ ਕਿੱਥੇ ਆ? ਉਹ ਵੀ।
ਆਹ ਰਸਤਾ ਜੀ ਜਿਹੜਾ ਜਾਂਦਾ ਬੰਨ੍ਹ ਦੇ ਗੈਲ ਗੈਲ ਜਿੱਥੇ ਚੱਲਦਾ ਕੰਮ। ਇੱਧਰ ਦਰਿਆ ਦਿਖਦਾ ਉਹ ਵਿੱਚ ਨੂੰ। ਇਹਨਾਂ ਬਾਈਆਂ ਦੀ ਟਰਾਲੀ ਪਰ ਬੈਠਾ ਮੈਂ, ਮੋਟਰਸਾਈਕਲ ਤਾਂ ਪਿੱਛੇ ਹੀ ਖੜ੍ਹਦੇ, ਖਾਸੀ ਦੂਰ, 3 ਕਿਲੋਮੀਟਰ। ਰਸਤਾ ਖਰਾਬ ਆ ਬਾਈ, ਸੱਚੀ ਗੱਲ ਆ, ਸਾਡੀ ਕੌਮ ਸੱਚੀ ਗੱਲ ਆ, ਲਾ ਦਿੰਦੀ ਆ ਬੰਨ੍ਹ ਦਰਿਆਵਾਂ ਨੂੰ। ਉਹੀ ਕੰਮ ਦੇਖਣ ਚੱਲੇ ਆ। ਇਸ ਜਗ੍ਹਾ ਪਰ ਲੱਗ ਰਿਹਾ ਬੰਨ੍ਹ, ਅਰਦਾਸ ਹੋ ਰਹੀ ਹੈ ਇਸ ਟਾਈਮ। ਪ੍ਰਸ਼ਾਸਨਿਕ ਅਧਿਕਾਰੀ ਆਏ ਹੋਏ ਆ।
ਪਾਣੀ ਤੋਂ ਡਰਨ ਦੀ ਲੋੜ ਨਹੀਂ ਹੈ। ਸਾਡੀ ਕੌਮ ਬਾਜਾਂ ਵਾਲੇ ਨੇ ਸਿਰਜੀ ਹੈ, ਇਹਨਾਂ ਪਾਣੀਆਂ ਨੂੰ ਬੰਨ੍ਹ ਮਾਰ ਕੇ ਅਸੀਂ ਪੰਜਾਬ ਵਸਾਇਆ। ਆਓ ਪਾਤਸ਼ਾਹ ਜੀ ਦੇ ਚਰਨਾਂ 'ਚ ਆਪਾਂ ਸਾਰਿਆਂ ਅਰਦਾਸ ਕਰਨੀ ਹੈ। ਇੱਕ ਚੌਪਈ ਸਾਹਿਬ ਦਾ ਪਾਠ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਕਰ।
ਬਹੁਤ ਸਪੀਡ ਆ ਪਾਣੀ ਦੀ। ਚੌਪਈ ਸਾਹਿਬ ਦਾ ਪਾਠ ਹੋ ਰਿਹਾ।
ਜਵਨ ਕਾਲ ਸਭ ਲੋਕ ਸਵਾਰਾ।
ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ। ਆਦਿ ਅੰਤ ਏਕੈ ਅਵਤਾਰਾ।
ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸ ਸੁਖ ਮਨ ਆਏ ਵਸਿਆ ਜਿਨ। ਸਦਾ ਕੁਰਬਾਨ ਕੀਤਾ ਗੁਰ ਵਿਟਹੁ।
ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ।
ਸ਼ਬਦ ਧੁਰੋ ਪਿਆਰਿਆ, ਨਾਮ ਮੇਰਾ ਆਧਾਰ, ਜੇ ਪੰਚ ਸ਼ਬਦ ਤਿਤ ਘਰ
ਸੁਭਾਗੈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬੈਠ ਜਾਓ ਸੰਗਤ ਜੀ, ਜਦ ਤੱਕ ਦੇਗ ਵਰਤੀ ਆ, ਜਿਹੜੀ ਜਿਹੜੀ ਸੰਗਤ।
ਜਿੱਥੇ ਮੈਂ ਖੜਾ ਨਾ, ਇੱਥੇ ਸਾਹਮਣੇ ਟੱਕਰ ਵੱਜ ਰਹੀ ਹੈ ਕਿ ਦੇਖੋ ਦਰਿਆ ਦਾ ਬਹੁਤ, ਬਹੁਤ ਬੁਰਾ ਰੂਪ ਦਿਖ ਰਿਹਾ ਦਰਿਆ ਦਾ। ਬਹੁਤ ਜ਼ਿਆਦਾ ਪਾਣੀ ਆ, ਬੇਅੰਤ। ਲੋਕਾਂ ਦੇ ਹੌਸਲੇ ਵੀ ਬਾਈ ਬੁਲੰਦ ਆ। ਪਿੱਛੇ ਫੌਜ ਲੱਗੀ ਵੀ, ਉਹ ਫੌਜੀ ਵੀਰ ਲੱਗੇ ਵੀ ਉਹ ਸਾਹਮਣੇ ਟੱਕਰ ਵੱਜ ਰਹੀ ਉਰੇ ਆ ਕੇ, ਜਿੱਥੇ ਮੈਂ ਖੜਾ ਐਨ ਸਾਹਮਣੇ। ਪਰ ਉਰੇ ਪੱਥਰ ਲੱਗੇ ਹੋਏ ਆ।